ਹਾਂ ਉਹ ਉਧਰ ਨਹੀਂ ਹੋਣਾ ਕੋਸ਼ਿਸ਼ ਨਹੀਂ ਘੁੰਮਣਾ ਅੱਜ 4:00 ਵਜੇ ਉਹ ਐਂਡਸ ਤੋਂ ਆ ਰਿਹਾ ਉਹ ਇਹ ਮੈਂ ਹਰਜੀਤ ਸਿੰਘ ਪਿੰਡ ਮੂਲੇ ਚੱਕ ਤੋਂ ਜੋ ਆਪ ਨੂੰ ਵਿਖਾਇਆ ਜਾ ਰਿਹਾ ਕਿ ਜੋ ਹਾਸਾ ਹੋਇਆ ਹੈ ਇਹ ਬਾਬੂ ਗੁੱਡੇ ਵਾਲੀ ਸਾਈਡ ਤੋਂ ਆ ਰਹੇ ਸੀ ਕਾਰ ਸਵਾਰ ਇਹ ਸਾਡੇ ਪਿੰਡ ਮੂਲੇ ਚੱਕ ਦੇ ਹੀ ਆ ਔਰ ਇਹ ਅਚਾਨਕ ਇੱਕ ਮੋਟਰਸਾਈਕਲ ਅੱਗੇ ਆਉਣ ਕਰਕੇ ਉਹਨੂੰ ਬਚਾਉਂਦੇ ਹੋਏ ਇਹ ਹਾਸਾ ਹੋਇਆ ਹੈ ਤੋ ਸਾਡੀ ਨਰੀ ਭਾਗ ਪ੍ਰਸ਼ਾਸਨ ਅਗੇ ਬੇਨਤੀ ਹੈ ਕਿ ਇਹ ਪੁਲ ਨੂੰ ਚੌੜਾ ਕੀਤਾ ਜਾਵੇ ਜੋ ਇਹ ਅਕਸਰ ਹਾਸੇ ਹੁੰਦੇ ਰਹਿੰਦੇ ਇੱਥੇ। ਉਹ ਕਿਹੜਾ ਹੋਰੀਜਨ ਚੱਲੰਦੇ ਆ ਆ ਦਾਣਾ ਮੰਡੀ ਦਾ ਬਹੁਤ سارے ਵੱਡੇ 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 ਟਰੱਕ ਆਉਂਦੇ ਨੇ ਟੈਂਕਰ ਆਉਂਦੇ ਰਹਿੰਦੇ ਨੇ ਕਿਉਂਕਿ ਇਹ ਸੜਕ ਬਹੁਤ ਛੋਟੀ ਜਿਵੇਂ ਜ ਆਪ ਹੁਣ ਵਾਪਰੂ ਖਾਏ ਜਾ ਰਹੇ ਕਿ ਕਿਵੇਂ ਟਰੱਕ ਆ ਰਹੇ ਵੱਡੇ ਵੱਡੇ ਹੂੰ ਹੂੰ ਇਹਨਾਂ ਨੂੰ ਬਚਾਉਂਦਿਆਂ ਹੋਇਆ ਇਹ ਹਾਸਾ ਹੋਇਆ بے اچانک یہ اگے موٹر سائیکل والا اون کر کے اون بچاوندے اودا گڈی گڑی وچ چلی گئی ہے۔ تو ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਪਿੰਡ ਦੇ ਵਿੱਚ ਤਿੰਨ ਪੁਲ ਪੈਂਦੇ ਆ مینا ਇਹਨਾਂ ਤਿੰਨਾਂ ਪੁਲਾਂ ਨੂੰ ਦੁਬਾਰਾ ਤੋਂ ਨਵੇਂ ਡਿਊ ਨੂੰ ਬਣਾਇਆ ਜਾਵੇ ਤਾਂ ਜੋ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਾਦਸਾ ਨਾ ਹੋਵੇ। تو ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਮਾਨਯੋਗ ਡੀਸੀ ਸਾਹਿਬ ਅੱਗੇ ਮੌਕੇ ਤੇ ਗੱਡੀ ਵਿੱਚ ਕਿੰਨੇ ਲੋਕ ਸਵਾਰ ਸਨ? ਦੋ ਜਣੇ ਸਨ। ਹਾਂ। بچا ہے بچاؤ ਹੋ ਗਿਆ ਉਹਨਾਂ ਦਾ। ਔਰ ਉਹਨਾਂ ਪਰਿਵਾਰ ਨੇ ਮਾਰਾ ਦਾ ਸਕਰਾਨਾ ਕੀਤਾ ਕਿ ਲੋਕੀਆ ਨਾ ਬਚਾਓ ਹੋ ਗਿਆ ਔਰ ਉਹਨਾਂ ਨੇ ਕੋਈ ਵੀ ਅੱਗੋਂ ਕਿਸੇ ਤੇ ਕਾਰਵਾਈ ਕਰਨ ਲਈ ਨਹੀਂ ਗੱਲਬਾਤ ਕੀਤੀ ਔਰ ਬਹੁਤ ਵਧੀਆ ਕਿ ਉਹਨਾਂ ਨੇ ਸੰਦੇਸ਼ ਦਿੱਤਾ ਵੀ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਹੋਰ ਦਾ ਨੁਕਸਾਨ ਨਾ ਹੋਵੇ ਇਹਨਾਂ ਪੁਲਾਂ ਨੂੰ ਵੱਡਾ ਕੀਤਾ ਜਾਵੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਪਹੁੰਚਿਆ ਔਰ ਉਹਨਾਂ ਨੇ ਵੀ ਕਿਹਾ ਕਿ ਇਹ ਪੁਲ ਛੋਟਾ ਹੋਣ ਕਰਕੇ ਹਾਸਾ ਹੋਇਆ ਹੈ ਸੋ ਸਾਡੀ ਬੇਨਤੀ ਆ ਨਰੀ ਭਾਗ ਅੱਗੇ ਕਾਰਪੂਸ਼ਨ ਅੱਗੇ ਕਿ ਇਹ ਪੁਲ ਵੱਡੇ ਕੀਤੇ ਜਾਣ ਤਾਂ ਜੋ ਅੱਗੇ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ ਏਜੀ ਚੌਂਕੀ ਅਜੰਸੀ ਤੇ ਤਲਾਹ ਮਿਲੀ ਵੀ ਇੱਕ ਨੋਆ ਗੱਡੀ ਜਿਹੜੀ ਆ ਉਹ ਆਪਣਾ ਮੂਲੇ ਚੱਕ ਸੂਏ ਵਿੱਚ ਡਿੱਗੀ ਆ ਮੈਂ ਉਸੇ ਵੇਲੇ ਮੌਕੇ ਤੇ ਪਹੁੰਚਾ ਮੌਕੇ ਜਾ ਕੇ ਮੌਕਾ ਵੇਖਿਆ ਇਹ ਗੱਡੀ ਹਰਜਿੰਦਰ ਸਿੰਘ ਸਨੋਪਾਲ ਸਿੰਘ ਵਾਸੀ ਜਿਹੜਾ ਮੂਲੇ ਚੱਕ ਜਿਨ੍ਹਾਂ ਨੂੰ ਗੱਡੀ ਬਾਰੇ ਪੁੱਛ ਗਿਛ ਕੀਤੀ ਤੇ ਜਿਨ੍ਹਾਂ ਨੇ ਦੱਸਿਆ ਕਿ ਅੱਜ ਇਹ ਨਵੀਂ ਗੱਡੀ ਲਈ ਹੈ ਤੇ ਆਪਣੇ ਘਰ ਨੂੰ ਲੈ ਕੇ ਆ ਰਹੇ ਸੀ ਬਾਬਾ ਬੁੱਢਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਜਦੋਂ ਇਹ ਗੱਡੀ ਆਪਣਾ ਮੋਲੇ ਚੱਕ ਸੂਏ ਦੇ ਪੁੱਜੀ ਤਾਂ ਇਹ ਇੱਕ ਮੋਟਰਸਾਈਕਲ ਅੱਗੇ ਜਾ ਰਿਹਾ ਉਹਨੂੰ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਸੀ ਉਹ ਸੂਏ ਵਿੱਚ ਡਿੱਗ ਪਈ ਤੇ ਪਲਟੀ ਖਾ ਗਈ ਤੇ ਵਗੇ ਜਾਨੀ ਮਰਾਲੀ ਕੋਈ ਨੁਕਸਾਨ ਨਹੀਂ ਹੋਇਆ ਤੇ ਘਰ ਵਾਲਿਆਂ ਨੇ ਕਿਹਾ ਕਿ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਕੋਈ ਗ੍ਰੀਨ ਕਲਮ ਕਿਤੇ ਸੀ ਉਹਨਾਂ ਨੇ ਗੱਡੀ ਵਾਲਿਆਂ ਨੂੰ ਨਹੀਂ ਨਹੀਂ ਡਰਿੰਕ ਕੋਈ ਨਹੀਂ ਕੀਤੀ ਗਈ ਬਾਕੀ ਆਸ-ਪਾਸ ਤੋਂ ਪਤਾ ਕੀਤਾ ਗਿਆ ਵੀ ਇਹ ਗੱਡੀ ਤੇਜ਼ ਰਫਤਾਰ ਸੀ ਜਾਂ ਕੋਈ ਡਰਿੰਕੀ ਡਰਿੰਕ ਜਿਹੜਾ ਉਹ ਮਾਲਕ ਸੀ ਮਾਲਕ ਵੀ ਮੈਨੂੰ ਮਿਲਿਆ ਉਹਨੇ ਵੀ ਇਹ ਕਿਹਾ ਵੀ ਜਿਹੜੀ ਮੈਂ ਹੀ ਜਦੋਂ ਗੱਡੀ ਮੋਟਰਸਾਈਕਲ ਆਉਂਦੇ ਆਉਂਦਾ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਆ ਬੇਕਅਪ ਉਹਦੇ ਵਿੱਚ ਸੁਬੇਜ ਜਾ ਉਹ ਪੁਲੀ ਵੀ ਜਿਹੜੀ ਥੋੜੀ ਤੰਗ ਹੈ ਉਹਦਰ ਵੀ ਹੋਣਾ ਕੋਸ਼ ਜਾਣੇ ਕੋਮ ਜਾਣੇ ਕੋਮ ਹੈ ਉਹਦੀ ਕਾਤੀ ਆਰ ਪਾ ਕੇ ਉਹ ਆਂਦਰ ਨੂੰ ਰਾਲਵਾ ਆਪ ਕੋ ਇਹ ਆਪ